ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਮੈਂ ਤੁਹਾਡੇ ਆਪਣੇ ਜਗਜੀਤ ਕੌਰ, ਤੇ ਹੁਣ ਮੈਂ ਚੁਪਹਿਰਾ ਸਾਹਿਬ ਦੀ ਪੂਰੀ ਤਿਆਰੀ ਕਰਦੀ ਹਾਂ। ਇਹ ਤੁਹਾਨੂੰ ਦਿਖਾਉਂਗੀ ਸਾਰੇ ਵੀ ਮੈਂ ਕਿਸ ਤਰ੍ਹਾਂ ਕਰਦੀ ਹਾਂ। ਤੇ ਮੈਂ ਇੱਥੇ ਆਪਣਾ ਗਰਮ ਕੱਪੜਾ ਵਿਛਾਇਆ ਹੋਇਆ। ਅੱਜ ਥੋੜ੍ਹਾ ਜਿਹਾ ਤੁਹਾਨੂੰ ਪਤਾ ਸਰਦੀ ਹੈ, ਤੇ ਇਸ ਕਰਕੇ ਆਪਾਂ ਇਹ ਵਾਲਾ ਵਿਛਾਈ ਕਰ ਲਈ ਇੱਥੇ। ਤੇ ਵਾਹਿਗੁਰੂ ਦੀ ਕਿਰਪਾ ਹੋਈ, ਮਹਾਰਾਜ ਸੱਚੇ ਪਾਤਸ਼ਾਹ ਜੋ ਮਹਾਰਾਜ ਨੇ ਸੇਵਾ ਲੈਣੀ ਹੁੰਦੀ। ਖਾਲਸਾ ਜੀ, ਤੁਹਾਨੂੰ ਪਤਾ ਤੇ ਮੈਂ ਕਿਵੇਂ ਕਰਦੀ ਹਾਂ, ਕਿਵੇਂ ਮੇਰਾ ਕਰਨ ਦਾ ਚੁਪਹਿਰਾ ਸਾਹਿਬ ਕਰਨ ਦਾ ਕੀ ਤਰੀ ਤਰੀਕਾ, ਉਸ ਤਰ੍ਹਾਂ ਤੁਸੀਂ ਦੇਖ ਲਿਓ। ਮੈਂ ਚੁਪਹਿਰਾ ਸਾਹਿਬ ਦੀ ਤਿਆਰੀ ਕਰਨ ਲੱਗੀ ਹਾਂ। ਟਾਈਮ ਤਾਂ ਹਜੇ ਹੈਗਾ ਥੋੜ੍ਹਾ, ਮਤਲਬ ਬਾਰਾਂ 'ਚ, ਅਤੇ ਮੈਂ ਪਹਿਲਾਂ ਵੀਡੀਓ ਪਹਿਲਾਂ ਹੀ ਬਣਾਉਂਗੀ, ਕਿਉਂਕਿ ਮੈਂ ਬਾਅਦ 'ਚ ਬਾਰਾਂ ਵਜੇ ਚੁਪਹਿਰਾ ਸਾਹਿਬ ਸ਼ੁਰੂ ਹੋ ਜਾਂਦਾ। ਠੀਕ ਹੈ ਜੀ, ਹੁਣ ਮੈਂ ਤੁਹਾਨੂੰ ਸਾਰੀ ਤਿਆਰੀ ਦਿਖਾ ਦੂੰਗੀ ਆਪਦੀ। ਦੇਖੋ ਜੀ, ਆਪਾਂ ਨਾ ਇਹ ਵਾਲਾ ਸਟੂਲ ਸ਼ਾਇਦ ਤੁਹਾਨੂੰ ਨਜ਼ਰ ਆਉਂਦਾ ਇੱਥੇ, ਇਹ ਸਟੂਲ ਲਾਉਂਗੀ ਮੈਂ ਇੱਥੇ। ਠੀਕ ਹੈ ਜੀ, ਤੇ ਇਹ ਵਾਲਾ ਸਟੂਲ ਲਾ ਕੇ ਫਿਰ ਮੈਂ ਇਹ ਸ਼ਹੀਦਾਂ ਸਿੰਘਾਂ ਦਾ ਚਿੱਟਾ ਕੱਪੜਾ ਤੁਹਾਨੂੰ ਪਤਾ ਬਹੁਤ ਹੋਣਾ ਜ਼ਰੂਰੀ ਹੈ। ਇਹ ਆਪਾਂ ਇੱਥੇ ਚਿੱਟਾ ਕੱਪੜਾ ਵਿਛਾਤਾ। ਵਾਹਿਗੁਰੂ ਜੀ, ਇਹ ਆਪਾਂ ਇੱਥੇ ਲਾਵਾਂਗੇ ਆਪਾਂ ਧੂਪ। ਆਪਾਂ ਘਿਓ ਗਰਮ ਕਰਦੇ ਹਾਂ ਜੋਤ ਵਾਸਤੇ। ਠੀਕ ਹੈ ਜੀ। ਇਹ ਆਪਣੀ ਧੂਪ, ਇਹ ਆਪਣਾ ਗੁਟਕਾ ਸਾਹਿਬ, ਇੱਕ ਵਾਰੀ ਆਪਾਂ ਚਾਰ ਧੂਫਾਂ ਕੱਢ ਲੈਣੀਆਂ। ਠੀਕ ਹੈ ਜੀ।
ਵਾਹਿਗੁਰੂ ਜੀ, ਆਪਾਂ ਨਾ ਬੱਤੀ ਥੋੜ੍ਹੀ ਜਿਹੀ ਪਤਲੀ ਪਾਵਾਂਗੇ ਵੱਟ ਕੇ, ਕਿਉਂਕਿ ਸਰਦੀ ਹੈ, ਘਿਓ ਠਰ ਜਾਂਦਾ ਅਤੇ ਦੋ ਤਿੰਨ ਵਾਰੀ ਆਪਾਂ ਨੂੰ ਗਰਮ ਕਰਕੇ ਪਾਉਣਾ ਪਊਗਾ। ਅਤੇ ਇਸ ਤਰ੍ਹਾਂ ਆਪਾਂ ਪਤਲੀ ਬੱਤੀ ਵੱਟਾਂਗੇ। ਅਤੇ ਆਪਾਂ ਤੁਸੀਂ ਦੇਖ ਸਕਦੇ ਹੋ, ਮੈਂ ਇਸ ਤਰ੍ਹਾਂ ਬੱਤੀ ਵੱਟ ਕੇ, ਜਿੰਨੀ ਪਤਲੀ ਬੱਤੀ ਹੋਊਗੀ ਉਨੀ ਆਪਾਂ ਨੂੰ ਕੱਢਣੀ ਸੌਖੀ ਹੋ ਜਾਂਦੀ ਹੈ।
ਦੇਖੋ, ਤੇ ਹੁਣ ਆਪਾਂ ਕਿਉਂਕਿ ਚੁਪਹਿਰਾ ਸਾਹਿਬ ਦੇ ਵਿੱਚ ਹਜੇ ਟਾਈਮ ਆ ਜੀ, ਇਸ ਕਰਕੇ ਮੈਂ ਤੁਹਾਨੂੰ ਵਿਖਾਤਾ ਟਾਈਮ, ਨਹੀਂ ਤਾਂ ਮੈਂ ਨਹੀਂ ਬਣਾਉਣਾ ਸੀ ਬਲੌਗ। ਤੇ ਫਿਰ ਮੈਂ ਸੋਚਿਆ ਵੀ ਚਲੋ ਟਾਈਮ ਹੈਗਾ ਤੇ ਆਪਾਂ ਕੈਮਰਾ ਲਾ ਦਿੰਦੇ ਹਾਂ, ਹੈ ਨਾ। ਤੇ ਮੈਂ ਵੱਡੀ ਜੋਤ ਨਹੀਂ ਜਗਾਉਣ ਲੱਗੀ ਜੀ, ਛੋਟੀ ਜੋਤ ਜਗਾਉਣੀ ਹੈ। ਵੱਡੀ ਜੋਤ ਘਿਓ ਦੀ ਭਰੀ ਪਈ ਹੈ। ਤੇ ਇਹਨੂੰ ਵੀ ਠੰਡ ਹੈਗੀ ਹੈ, ਉਹਦੇ ਤਾਂ ਬਲਬ ਜਗਦਾ ਵੱਡੀ ਜੋਤ 'ਤੇ ਤਾਂ, ਇਹ ਛੋਟੀ ਹੈ, ਇੱਥੇ ਬਲਬ ਨਹੀਂ ਜਗਣਾ। ਇੱਥੇ ਘਿਓ ਆਪਾਂ ਦੋ ਤਿੰਨ ਵਾਰ ਗਰਮ ਕਰਕੇ ਪਾ ਦਾਂਗੇ ਤੇ ਜੋਤ ਇਹ ਆਪਾਂ ਜਗਾ ਦਿੰਦੇ ਹਾਂ। ਕੜਾਹ ਪ੍ਰਸ਼ਾਦ ਦੀ ਦੇਗ ਆਪਾਂ ਲਿਆਉਣੀ ਆ ਚੱਕ ਕੇ, ਤੁਹਾਨੂੰ ਦਿਖਾਉਣੀ ਆ ਜੀ। ਇਹ ਆਪਾਂ ਬੱਤੀ ਪਾਤੀ ਇਹਦੇ ਵਿੱਚ, ਛੋਟੀ ਜੋਤ ਦੇ ਵਿੱਚ। ਦੇਖੋ, ਆਪਾਂ ਇੱਥੇ ਰੱਖ ਦਿੰਦੇ ਹਾਂ। ਵਾਹਿਗੁਰੂ ਜੀ। ਇਹ ਮੇਰੇ ਕੋਲ ਫਿਲਹਾਲ ਮੇਰੇ ਕੋਲ ਚਾਰ ਬੱਤੀਆਂ ਨੇ ਧੂਪ ਵਾਲੀਆਂ, ਇਹ ਫਿਲਹਾਲ ਮੈਂ ਚਾਰ ਹੀ ਲਾਉਂਗੀ। ਅੱਜ ਮੇਰੇ ਕੋਲ ਵਾਹਿਗੁਰੂ ਜੀ ਸਟੂਲ ਛੋਟਾ, ਸਮਾਨ ਮੇਰਾ ਜ਼ਿਆਦਾ ਹੁੰਦਾ। ਦੇਖੋ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ, ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ। ਦੇਖੋ ਜੀ, ਹੁਣ ਆਪਾਂ ਵਾਹਿਗੁਰੂ ਜੀ ਇਹ ਕੌਲੀ ਵਿੱਚ ਕੱਢਿਆ ਹੋਇਆ ਘਿਓ, ਇਹਨੂੰ ਕਰਕੇ ਲਿਆ ਕੇ ਗਰਮ ਤੇ ਆਪਾਂ ਜੋਤ ਭਰ ਦਿੰਨੇ ਇੱਕ ਵਾਰੀ। ਤੇ ਫਿਰ ਵਾਹਿਗੁਰੂ ਜੀ ਆਪਾਂ ਕੜਾਹ ਪ੍ਰਸ਼ਾਦ ਦੀ ਦੇਗ ਬਣਾਈ ਆ ਤੇ ਆਪਾਂ ਰੱਖਾਂਗੇ ਜਲ। ਜੋਤ ਆਪਣੇ ਚੱਲੀ ਜਾਂਦੀ ਆ, ਇਹ ਆਪਾਂ ਜਲ ਰੱਖਾਂਗੇ ਨੰਗਾ, ਠੀਕ ਹੈ ਜੀ, ਇਹਨੂੰ ਨੰਗਾ ਰੱਖਾਂਗੇ। ਸਟੂਲ ਮੇਰੇ ਕੋਲ ਛੋਟਾ, ਅੱਜ ਸਟੂਲ ਨਹੀਂ ਵੱਡਾ ਹੈਗਾ। ਤੇ ਇਹ ਆਪਣੀ ਕੜਾਹ ਪ੍ਰਸ਼ਾਦ ਦੀ ਦੇਗ, ਠੀਕ ਹੈ ਜੀ।
ਤੇ ਇਹ ਆਪਾਂ ਧੂਪ ਵਾਲੀ ਡੱਬੀ ਆਪਾਂ ਜਦੋਂ ਲੋੜ ਪਈ ਆਪਾਂ ਫੇਰ ਵਰਤਾਂਗੇ ਇਹਨੂੰ, ਤੇ ਬ੍ਰੇਕ ਲਵਾਂਗੇ ਜਦੋਂ। ਤੇ ਹੁਣ ਜਲ ਰੱਖ ਲਿਆ ਆਪਾਂ, ਇਹ ਜੋਤ ਲਾ ਲਈ। ਇਹ ਆਪਾਂ ਚਾਰ ਧੂਫਾਂ ਇੱਕ ਵਾਰੀ ਲਾਤੀਆਂ ਤੇ ਕੜਾਹ ਪ੍ਰਸ਼ਾਦ ਦੀ ਦੇਗ ਆ। ਤੇ ਇਹ ਆਪਾਂ ਸ੍ਰੀ ਸਾਹਿਬ ਰੱਖਾਂਗੇ, ਕਿਉਂਕਿ ਜਿਹੜਾ ਮੇਰੇ ਪਾਇਆ ਹੋਇਆ ਸ੍ਰੀ ਸਾਹਿਬ ਆ ਨਾ, ਤੇ ਉਹਦਾ ਉਹ ਨਿਕਲਦਾ ਨਹੀਂ ਹੈਗਾ। ਇਹ ਫਿਰ ਆਪਾਂ ਇਹ ਸ੍ਰੀ ਸਾਹਿਬ ਨਾਲ ਭੋਗ ਲਾਵਾਂਗੇ ਜੀ। ਠੀਕ ਹੈ ਜੀ, ਇਹ ਆਪਣਾ ਡੋਰੀ ਵਾਲਾ ਪਾਉਂਦੇ ਆ ਜਿਹੜਾ ਉਹ ਵਾਲਾ, ਤੇ ਇਹ ਆਪਾਂ ਇੱਥੇ ਰੱਖਿਆ ਹੋਇਆ, ਇਹਦੇ ਨਾਲ ਆਪਾਂ ਭੋਗ ਲਗਾਵਾਂਗੇ ਮਹਾਰਾਜ ਸੱਚੇ ਪਾਤਸ਼ਾਹ ਦੀ ਕੜਾਹ ਪ੍ਰਸ਼ਾਦ ਦੀ ਦੇਗ ਨੂੰ। ਤੇ ਇਹ ਆਪਣੇ ਗੁਟਕੇ ਨੇ, ਹੁਣ ਆਪਾਂ ਇਹਨੂੰ ਜ਼ਮੀਨ ਤੇ ਰੱਖਾਂਗੇ ਆਪਣੀ ਵਿਛਾਈ ਤੇ। ਤੇ ਵਾਹਿਗੁਰੂ ਜੀ, ਹੁਣ ਆਪਾਂ ਪੰਜ ਸੱਤ ਮਿੰਟ ਸਿਮਰਨ ਕਰਾਂਗੇ। ਬਾਰਾਂ ਵਜੇ ਅਰਦਾਸ ਹੋਊਗੀ। ਬਾਰਾਂ ਵਜੇ ਅਰਦਾਸ ਕਰਕੇ ਉਸ ਤੋਂ ਬਾਅਦ ਆਪਾਂ ਚੁਪਹਿਰਾ ਸਾਹਿਬ ਸ਼ੁਰੂ ਕਰ ਦਿਆਂਗੇ। ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਵੀ ਮੈਂ ਕਿਵੇਂ ਕੀਤਾ, ਤੁਸੀਂ ਇਦਾਂ ਹੀ ਕਰਿਆ ਕਰੋ ਜਿਵੇਂ, ਕਿਉਂਕਿ ਮੇਰਾ ਸਟੂਲ ਛੋਟਾ ਥੋੜ੍ਹਾ ਜਿਹਾ, ਇੱਕ ਤਾਂ ਪਹਿਲਾਂ ਮੈਂ ਵੱਡੇ ਸਟੂਲ ਤੇ ਰੱਖਦੀ ਹੁੰਦੀ ਸਮਾਨ, ਅੱਜ ਉਹ ਸਟੂਲ ਵਿਹਲਾ ਨਹੀਂ ਹੈਗਾ ਸੀ, ਫਿਰ ਮੈਂ ਇਹਦੇ ਤੇ ਰੱਖਿਆ ਸਮਾਨ। ਤੇ ਵਾਹਿਗੁਰੂ ਜੀ, ਸਾਫ ਸੁਥਰੇ ਕੱਪੜੇ ਪਾ ਕੇ ਵਧੀਆ ਰਸੋਈ ਕਲੀਨ ਕਰਕੇ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰੋ। ਅਗਰ ਜਦੋਂ ਤੁਸੀਂ ਪਹਿਲਾ ਚੁਪਹਿਰਾ ਸਾਹਿਬ ਕੱਟਦੇ ਹੋ, ਉਹਦੇ ਤੇ ਤਾਂ ਬਹੁਤ ਜ਼ਿਆਦਾ ਜ਼ਰੂਰੀ ਹੈ, ਤੇ ਜਦੋਂ ਤੁਸੀਂ ਕੰਟੀਨਿਊ ਕੱਟਦੇ ਰਹਿੰਦੇ ਆ ਕੱਟਦੇ ਰਹਿੰਦੇ ਆ ਹੈ ਨਾ, ਜਾਂ ਤੁਹਾਡੇ ਗਿਆਰਾਂ ਚੁਪਹਿਰਾ ਸਾਹਿਬ ਹੁੰਦੇ ਆ, ਤੇ ਉਦੋਂ ਫਿਰ ਤੁਸੀਂ ਹਰ ਚੁਪਹਿਰਾ ਸਾਹਿਬ 'ਚ ਦੇਗ ਜੇ ਤੁਹਾਡੇ 'ਚ ਮੰਨ ਲਓ ਮਹਾਰਾਜ ਨੇ ਬਖਸ਼ਿਸ਼ ਕੀਤੀ ਹੈ ਤਾਂ ਹਰ ਚੁਪਹਿਰਾ ਸਾਹਿਬ ਬਣਾ ਸਕਦੇ ਆ, ਤੇ ਨਹੀਂ ਕੋਈ ਜ਼ਰੂਰਤ ਨਹੀਂ ਹੁੰਦੀ। ਲਾਸਟ ਵਾਲਾ ਜਦੋਂ ਮਹਾਰਾਜ ਤੁਹਾਡੀਆਂ ਝੋਲੀਆਂ ਭਰ ਦਿੰਦਾ, ਤੇ ਉਦੋਂ ਫਿਰ ਤੁਸੀਂ ਚੁਪਹਿਰਾ ਸਾਹਿਬ ਦੀ ਦੇਗ ਪੂਰੀ ਸ਼ਰਧਾ ਭਾਵਨਾ ਨਾਲ ਬਣਾ ਕੇ ਦੇਗ ਬਣਾਓ ਪਰਿਵਾਰ ਦੇ ਮੁਤਾਬਕ, ਸੰਗਤ ਦੇ ਮੁਤਾਬਕ, ਕਿਉਂਕਿ ਜੇ ਆਪਣੇ ਕੋਲੇ ਜਾਣੇ ਤਾਂ ਆਪਾਂ ਦੋਵਾਂ ਘਰ 'ਚ, ਤੇ ਕੜਾਹ ਪ੍ਰਸ਼ਾਦ ਦੀ ਦੇਗ ਆਪਾਂ ਅੱਧਾ ਕਿਲੋ ਘਿਓ ਦੀ ਬਣਾ ਲਈ ਤਾਂ ਆਪਣੀ ਦੇਗ ਦੀ ਵੇਸਟ ਹੁੰਦਾ, ਕੋਈ ਲੈਂਦਾ ਕੋਈ ਨਹੀਂ ਲੈਂਦਾ। ਅੱਜ ਕੱਲ੍ਹ ਤੁਹਾਨੂੰ ਪਤਾ ਵਹਿਮ ਭਰਮ ਬਹੁਤ ਲੋਕਾਂ ਦੇ ਚੱਲਦੇ ਨੇ। ਮੈਂ ਤੇ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਦੀ ਹਾਂ ਤੇ ਆਪਦੇ ਪਰਿਵਾਰ ਦੇ ਅਕੋਰਡਿੰਗ ਕਰਦੀ ਹਾਂ, ਜਾਂ ਜਿੰਨੇ ਕੀ ਸ ਮੇਰੇ ਹਿਸਾਬ ਸੰਗਤ ਹੁੰਦੀ ਹੈ, ਜਿੰਨੀ ਵਰਤਾਉਣੀ ਹੁੰਦੀ ਹੈ, ਮੈਂ ਉਨੀ ਦੇਗ ਤਿਆਰ ਕਰਦੀ ਹਾਂ। ਵਾਹਿਗੁਰੂ ਜੀ, ਹੁਣ ਆਪਣੀ ਦੇਗ ਤਿਆਰ ਹੋ ਗਈ। ਹੁਣ ਠੀਕ ਹੈ ਜੀ, ਆਪਣਾ ਸਮਾਨ ਪੂਰਾ ਹੋ ਗਿਆ ਇੱਥੇ, ਜਿਹੜਾ ਕੋਈ ਮਾੜਾ ਮੋਟਾ ਘੱਟ ਰਹਿ ਗਿਆ ਆਪਾਂ ਪੂਰਾ ਕਰਦੇ ਹਾਂ, ਤੇ ਸਹੀ ਬਾਰਾਂ ਵਜੇ ਆਪਣਾ ਚੁਪਹਿਰਾ ਸਾਹਿਬ ਸ਼ੁਰੂ ਹੋ ਜਾਊਗਾ। ਤੇ ਮੈਂ ਚੁਪਹਿਰਾ ਸਾਹਿਬ ਬਾਣੀ ਪੜ੍ਹਦੀ ਵੀਡੀਓ ਨਹੀਂ ਬਣਾਉਂਦੀ ਜੀ, ਕਿਉਂਕਿ ਬਾਣੀ ਪੜ੍ਹਦਿਆਂ ਵੀਡੀਓ ਤਾਂ ਆਪਾਂ ਸੰਗਤ ਰੂਪੀ ਦੇ ਵਿੱਚ ਬਣਾ ਸਕਦੇ ਹਾਂ। ਜਦੋਂ ਆਪਾਂ ਸੰਗਤ ਰੂਪੀ ਦੇ ਵਿੱਚ ਬੈਠੇ ਹੁੰਦੇ ਹਾਂ, ਆਪਾਂ ਹੁਣ ਘਰ ਘਰੇ ਕੱਟਦੇ ਹਾਂ, ਇਕੱਲੇ ਚੁਪਹਿਰਾ ਸਾਹਿਬ ਕੱਟਾਂਗੇ ਤੇ ਇਹਦੇ ਵਿੱਚ ਹੁਣ ਆਪਾਂ ਇਕੱਲੇ ਵੀਡੀਓ ਨਹੀਂ ਨਾ ਬਣਾ ਸਕਦੇ। ਜਦੋਂ ਸੰਗਤ ਰੂਪੀ ਦੇ ਵਿੱਚ ਕੱਟਦੇ ਹੋਈਏ, ਉਹਦੇ ਵਿੱਚ ਆਪਾਂ ਲਾਈਵ ਵੀ ਕਰ ਸਕਦੇ ਹਾਂ, ਕੁਛ ਵੀ ਕਰ ਸਕਦੇ ਹਾਂ। ਤੇ ਆਹ ਮੇਰੇ ਆਹ ਮੇਰਾ ਬਾਬੇ ਵਾਲਾ ਰੂਮ ਆ। ਇਹ ਅਸੀਂ ਅਸੀਂ ਮੰਦਰ ਨੂੰ ਮੰਦਰ ਨਹੀਂ ਕਹਿੰਦੇ, ਇਹ ਸਾਡਾ ਬਾਬੇ ਵਾਲਾ ਰੂਮ ਆ। ਉੱਪਰ ਮੇਰੇ ਜਿਹੜੀ ਵੱਡੀ ਜੋਤ ਚੱਲਦੀ ਹੁੰਦੀ, ਉੱਥੇ ਬਲਬ ਲੱਗਿਆ ਆ। ਮੈਂ ਨੀਚੇ ਮਹਾਰਾਜ ਦਾ ਸਰੂਪ ਰੱਖਿਆ ਹੋਇਆ, ਇੱਥੇ ਛੋਟੀ ਜੋਤ ਚੱਲਦੀ ਆ ਅੱਜ। ਵੈਸੇ ਤਾਂ ਵੱਡੀ ਚੱਲਦੀ ਹੁੰਦੀ ਹੈ, ਪਰ ਉਹ ਘਿਓ ਦੀ ਭਰੀ ਪਈ ਸੀ, ਉਹਦੇ ਉੱਤੇ ਬਲਬ ਲਾਇਆ ਹੋਇਆ, ਉਹ ਬਲਬ ਦੀ ਹੀਟ ਨਾਲ ਬਲਬ ਜਗਦੀ ਰਹਿੰਦੀ ਆ। ਤੇ ਇਹਦੇ ਵਿੱਚ ਮੈਂ ਘਿਓ ਦੋ ਤਿੰਨ ਵਾਰੀ ਅੱਜ ਗਰਮ ਕਰਕੇ ਪਾਉਂਗੀ। ਤੁਹਾਨੂੰ ਵੀ ਪਤਾ ਠੰਡ ਬਹੁਤ ਆ, ਘਿਓ ਜੰਮ ਜਾਂਦਾ ਹੈ ਨਾ। ਤੇ ਵਾਹਿਗੁਰੂ ਜੀ, ਹੁਣ ਆਪਾਂ ਕਰਦੇ ਹਾਂ ਸਿਮਰਨ ਤੇ ਉਸ ਤੋਂ ਬਾਅਦ ਫਿਰ ਤੁਹਾਡੇ ਨਾਲ ਤੁਹਾਨੂੰ ਮਿਲਦੇ ਹਾਂ। ਵਾਹਿਗੁਰੂ ਜੀ, ਹੋ ਗਿਆ ਚੁਪਹਿਰਾ ਸਾਹਿਬ ਦਾ ਟਾਈਮ ਤੇ ਆਪਾਂ ਕਰਨ ਲੱਗੇ ਹਾਂ ਅਰਦਾਸ। ਤੇ ਹੁਣ ਆਪਾਂ ਕੈਮਰਾ ਕਰਾਂਗੇ ਆਫ। ਤੇ ਤੁਸੀਂ ਮੇਰੀ ਸਾਰੀ ਵੀਡੀਓ ਦੇਖ ਲਈ ਆ ਵੀ ਮੈਂ ਕਿਵੇਂ ਚੁਪਹਿਰਾ ਸਾਹਿਬ ਦੀ ਤਿਆਰੀ ਕੀਤੀ ਹੈ ਮਹਾਰਾਜ ਸੱਚੇ ਪਾਤਸ਼ਾਹ ਦੀ। ਤੇ ਵਾਹਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਅੰਗ ਸੰਗ ਹੋ ਕੇ ਚੁਪਹਿਰਾ ਸਾਹਿਬ ਕਟਾਉਣ। ਹੁਣ ਆਪਾਂ ਅਰਦਾਸ ਕਰਦੇ ਹਾਂ ਕਿ ਜੇ ਪਹਿਲੀ ਪਹਿਲਾਂ ਸੰਗਤ ਜੀ, ਮੈਂ ਇਹ ਵੀ ਤੁਹਾਨੂੰ ਦੱਸ ਦਿਆਂ ਵੀ ਜਦੋਂ ਆਪਾਂ ਚੁਪਹਿਰਾ ਸਾਹਿਬ ਸ਼ੁਰੂ ਕਰਦੇ ਹਾਂ, ਉਸ ਦੀ ਵੀ ਪਹਿਲਾਂ ਅਰਦਾਸ ਕਰਨੀ ਚਾਹੀਦੀ ਹੈ ਕਿ ਮਹਾਰਾਜ ਸੱਚੇ ਪਾਤਸ਼ਾਹ ਸ਼ਹੀਦ ਸਿੰਘੋ, ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਸ਼ਹੀਦਾਂ ਦੇ ਸਰਤਾਜ, ਸਾਰਿਆਂ ਸ਼ਹੀਦਾਂ ਦੇ ਅੱਗੇ ਅਰਦਾਸ ਬੇਨਤੀ ਕਰਨੀ ਚਾਹੀਦੀ ਹੈ ਸੰਗਤ ਖਾਲਸਾ ਜੀ। ਉਸ ਤੋਂ ਅਰਦਾਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਸਾਥੋਂ ਅੰਗ ਸੰਗ ਸਹਾਈ ਹੋ ਕੇ ਸੇਵਾ ਲੈਣੀ ਮਹਾਰਾਜ ਸੱਚੇ ਪਾਤਸ਼ਾਹ। ਇਹ ਅਰਦਾਸ ਕਰਨ ਤੋਂ ਬਾਅਦ ਤੇ ਫਿਰ ਆਪਾਂ ਬਾਣੀ ਸ਼ੁਰੂ ਕਰਦੇ ਹੁੰਦੇ ਆ। ਤੇ ਜਦੋਂ ਆਪਣਾ ਪੂਰਾ ਹੋ ਜਾਂਦਾ ਚੁਪਹਿਰਾ ਸਾਹਿਬ, ਬਾਣੀਆਂ ਪੂਰੀਆਂ ਹੋ ਜਾਂਦੀਆਂ, ਆਨੰਦ ਸਾਹਿਬ ਤੋਂ ਬਾਅਦ ਆਪਾਂ ਫਿਰ ਅਰਦਾਸ ਕਰਨੀ ਹੁੰਦੀ ਹੈ ਵਾਹਿਗੁਰੂ ਜੀ, ਇਹ ਤੁਹਾਨੂੰ ਭਲੀ ਭਾਂਤ ਪਤਾ ਹੈ। ਤੇ ਹੁਣ ਆਪਾਂ ਫਤਿਹ ਬੁਲਾਉਂਦੇ ਹਾਂ, ਤੁਹਾਨੂੰ ਮਿਲਦੇ ਹਾਂ ਅਗਲੇ ਬਲੌਗ 'ਚ। ਤੇ ਇਹ ਤੁਸੀਂ ਮੇਰਾ ਦੇਖ ਹੀ ਲਿਆ, ਇਹ ਮੇਰਾ ਰੂਮ ਆ ਬਾਬਾ ਜੀ ਦਾ। ਤੇ ਸੋਹਣੀ ਵਿਛਾਈ ਕੀਤੀ ਥੱਲੇ ਆਪਾਂ, ਅੱਜ ਆਪਾਂ ਗਰਮ ਵਿਛਾਈ ਕੀਤੀ ਹੈ ਕਿਉਂਕਿ ਥੋੜ੍ਹੀ ਜਿਹੀ ਸਰਦੀ ਕਰਕੇ। ਤੇ ਵਾਹਿਗੁਰੂ ਜੀ, ਸ਼ਹੀਦਾਂ ਨੂੰ ਕੋਟਿ ਕੋਟਾਨ ਪ੍ਰਣਾਮ। ਸ਼ਹੀਦਾਂ ਦਾ ਨਾਮ ਤੇ ਆਪਾਂ ਬਾਣੀ ਪੜ੍ਹਨ ਲੱਗੇ ਹਾਂ। ਮਹਾਰਾਜ ਸੱਚੇ, ਸਾਰੇ ਮੇਰੇ ਭੈਣ ਭਰਾ ਬਾਣੀ ਨਾਲ ਜੁੜੋ। ਬਾਣੀ ਨਾਲ ਜੁੜੋਗੇ ਤਾਂ ਆਪਾਂ ਨੂੰ ਦੁੱਖਾਂ ਤਕਲੀਫਾਂ ਤੋਂ ਮਹਾਰਾਜ ਸੱਚੇ ਪਾਤਸ਼ਾਹ ਦੂਰ ਰੱਖਦੇ ਨੇ, ਕੋਈ ਦੁੱਖ ਤਕਲੀਫ ਨਹੀਂ ਆਉਂਦਾ। ਮਹਾਰਾਜ ਸੱਚੇ ਪਾਤਸ਼ਾਹ ਆਪਣੀਆਂ ਝੋਲੀਆਂ ਭਰਦੇ ਨੇ। ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਅੱਗੇ ਅਰਦਾਸ ਬੇਨਤੀ ਕਰਨੀ ਐ। ਮੈਂ ਤੁਹਾਡੀ ਆਪਣੀ ਜਗਜੀਤ ਕੌਰ। ਤੁਸੀਂ ਮੇਰੇ ਜੇ ਮੈਨੂੰ ਮੇਰੇ ਤੋਂ ਤੁਹਾਨੂੰ ਕੋਈ ਲੱਗਿਆ ਕਿ ਚੁਪਹਿਰਾ ਸਾਹਿਬ ਇੱਦਾਂ ਨਹੀਂ ਹੁੰਦਾ, ਤਾਂ ਕੋਈ ਵੀ ਕਮੈਂਟ ਕਰਕੇ ਦੱਸ ਸਕਦੇ, ਪਰ ਦਾਸ ਦਾ ਕੰਟੀਨਿਊ ਹੁੰਦਾ। ਠੀਕ ਹੈ ਜੀ, ਤੁਸੀਂ ਦੇਖ ਸਕਦੇ ਹੋ। ਮੈਂ ਇਹ ਤਾਂ ਗੱਲ ਕਿਹਾ ਸੀ ਕਿ ਮੈਂ ਬਲੌਗ ਪਾਉਂਗੀ, ਤਾਂ ਮੈਂ ਬਲੌਗ ਪਾਇਆ ਅੱਜ, ਅਤੇ ਮੈਂ ਪਹਿਲਾਂ ਤਿਆਰੀ ਕਰ ਲਈ ਇਸ ਕਰਕੇ ਵੀ ਚੱਲ ਆਪਾਂ ਬਲੌਗ ਪਾ ਦਿਆਂਗੇ, ਕਿਸੇ ਜਿਹੜੇ ਭੈਣ ਭਰਾ ਮੈਨੂੰ ਪੁੱਛਦੇ ਆ ਅਤੇ ਉਹਨਾਂ ਨੂੰ ਵੀ ਸਮਝ ਆ ਜਾਵੇਗੀ, ਹੈ ਨਾ? ਠੀਕ ਹੈ ਜੀ। ਹੁਣ ਮੇਰੀ ਫਤਿਹ ਮਨਜ਼ੂਰ ਕਰੋ ਨਿਮਾਣੇ ਜੀ ਦੀ। ਦੇਸ਼ਾਂ ਵਿਦੇਸ਼ਾਂ ਵਿੱਚ ਵਸਦੀਆਂ ਸੰਗਤਾਂ ਨੂੰ ਮੇਰੇ ਵੱਲੋਂ ਫਤਿਹ ਪ੍ਰਵਾਨ ਕਰਨੀ। ਮੈਂ ਤੁਹਾਡੀ ਆਪਣੀ ਜਗਜੀਤ ਕੌਰ। ਧੰਨ ਧੰਨ ਬਾਬਾ ਦੀਪ ਸਿੰਘ ਆਪਣਾ ਚੈਨਲ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਆਪਾਂ ਅਰਦਾਸ ਸ਼ੁਰੂ ਕਰਦੇ ਹਾਂ ਜੀ। ਲੋ ਵਾਹਿਗੁਰੂ ਜੀ, ਆਪਣੀ ਹੋ ਗਿਆ ਤਿਆਰੀ ਸਾਰੀ। ਠੀਕ ਹੈ ਜੀ, ਕੜਾਹ ਪ੍ਰਸ਼ਾਦ ਦੀ ਦੇਗ ਆਪਾਂ ਰੱਖ ਲਈ, ਉਹ ਤੁਸੀਂ ਦੇਖ ਸਕਦੇ ਹੋ, ਤੇ ਕੋਲੇ ਆਪਾਂ ਜਲ ਰੱਖਿਆ ਹੋਇਆ। ਤੇ ਹੁਣ ਆਪਾਂ ਅਰਦਾਸ ਬੇਨਤੀ ਕਰਦੇ ਹਾਂ ਮਹਾਰਾਜ ਸੱਚੇ ਪਾਤਸ਼ਾਹ ਅੱਗੇ, ਕਿਉਂਕਿ ਜੇ ਆਪਾਂ ਪਹਿਲਾਂ ਚੁਪਹਿਰਾ ਸਾਹਿਬ ਕੱਟਣ ਤੋਂ ਪਹਿਲਾਂ ਇੱਕ ਅਰਦਾਸ ਕਰਨੀ ਚਾਹੀਦੀ ਹੈ ਕਿ ਮਹਾਰਾਜ ਸੱਚੇ ਪਾਤਸ਼ਾਹ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਸ਼ਹੀਦ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਸ਼ਹੀਦਾਂ ਦੇ ਸਰਤਾਜ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਸ਼ਹੀਦਾਂ ਸਿੰਘਾਂ ਦੇ ਅੱਗੇ ਬੇਨਤੀ ਕਰਕੇ ਮਹਾਰਾਜ ਚੁਪਹਿਰਾ ਸਾਹਿਬ ਸ਼ੁਰੂ ਕਰਨਾ, ਅਰਦਾਸ ਕਰਨੀ ਹੁੰਦੀ ਆ ਕਿ ਮਹਾਰਾਜ ਸਾਡੇ ਅੰਗ ਸੰਗ ਸਹਾਈ ਹੋ ਕੇ ਚੁਪਹਿਰਾ ਸਾਹਿਬ ਦੀ ਸੇਵਾ ਲਓ, ਬਾਣੀ ਬਾਣੀ ਸ਼ੁੱਧ ਪੜ੍ਹਾਓ ਸਾਡੇ ਤੋਂ। ਮਹਾਰਾਜ ਸੱਚੇ ਪਾਤਸ਼ਾਹ ਕੋਈ ਗਲਤੀ ਨਾ ਹੋਣ ਦਿਓ ਜੇ, ਸਾਡਾ ਚੁਪਹਿਰਾ ਸਾਹਿਬ ਸਹੀ ਕੱਟਿਆ ਜਾਵੇ। ਆਪਣੀਆਂ ਬਾਣੀ ਹੁੰਦੀ ਚੁਪਹਿਰਾ ਸਾਹਿਬ ਤਾਂ ਇਹਨੂੰ ਨਾਮ ਦਿੱਤਾ ਗਿਆ ਜੀ, ਬਾਰਾਂ ਜੀ ਬਾਣੀਆਂ ਹੁੰਦੀਆਂ ਨੇ। ਤੇ ਖਾਲਸਾ ਜੀ, ਪਹਿਲੇ ਚੁਪਹਿਰਾ ਸਾਹਿਬ ਤੇ ਤਾਂ ਆਪਾਂ ਨੂੰ ਦੇਗ ਬਣਾਉਣੀ ਬਹੁਤ ਜ਼ਰੂਰੀ ਹੈ, ਅਤੇ ਮੈਂ ਦੇਗ ਮੈਂ ਤਾਂ ਦੇਗ ਵੈਸੇ ਬਣਾਈ ਹੋਈ ਆ, ਪਰ ਜੇ ਆਪਾਂ ਕੰਟੀਨਿਊ ਕੱਟੀ ਜਾਂਦੇ ਹਾਂ ਅਤੇ ਫਿਰ ਦੇਗ ਬਣਾਉਣ ਦੀ ਕੋਈ ਆਪਣੀ ਮ ਮਰਜ਼ੀ ਹੁੰਦੀ ਹੈ। ਅਤੇ ਜਦੋਂ ਆਪਾਂ ਲਾਸਟ ਵਾਲਾ ਚੁਪਹਿਰਾ ਸਾਹਿਬ ਕੋ ਕਰਦੇ ਹਾਂ, ਸ਼ੁਕਰਾਨੇ ਵਜੋਂ ਕਰਦੇ ਹਾਂ, ਮਹਾਰਾਜ ਆਪਣੀਆਂ ਝੋਲੀਆਂ ਭਰ ਦਿੰਦੇ ਨੇ, ਅਤੇ ਉਦੋਂ ਫਿਰ ਆਪਾਂ ਨੂੰ ਦੇਗ ਬਣਾਉਣੀ ਬਹੁਤ ਜ਼ਰੂਰੀ ਹੁੰਦੀ ਹੈ, ਅਤੇ ਉਦੋਂ ਦੇਗ ਬਣਾਉਣੀ ਚਾਹੀਦੀ ਹੈ। ਅਤੇ ਹੁਣ ਜੇ ਕਿਸੇ ਮੇਰੇ ਵੀ ਭੈਣ ਭਰਾ ਨੂੰ ਕੋਈ ਮੇਰੇ 'ਚ ਗਲਤ ਲੱਗਿਆ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਅਤੇ ਮੇਰਾ ਦੇਸਾਂ ਵਿਦੇਸ਼ਾਂ ਵਿੱਚ ਦਸ ਵਸਦੇ ਭੈਣ ਭਰਾਵਾਂ ਨੂੰ ਮੇਰੀ ਫਤਿਹ ਪ੍ਰਵਾਨ ਕਰਨੀ। ਮੈਂ ਤੁਹਾਡੀ ਆਪਣੀ ਜਗਜੀਤ ਕੌਰ।
ਮੰਮਾ, ਇੱਕ ਕੰਮ ਕਰਿਓ, ਬਾਪੂ ਡੱਲੇਵਾਲ ਸਿੰਘ ਲਈ ਵੀ ਅਰਦਾਸ ਕਰਿਓ ਜੇ ਚੁਪਹਿਰਾ ਸਾਹਿਬ ਕੱਟਣ ਲੱਗੇ।
ਸਹੀ ਗੱਲ ਹੈ। ਬਾਪੂ ਡੱਲੇਵਾਲ ਵਾਸਤੇ ਵੀ ਆਪਾਂ ਅਰਦਾਸ ਬੇਨਤੀ ਕਰਦੇ ਹਾਂ ਸ਼ਹੀਦਾਂ ਸਿੰਘਾਂ ਅੱਗੇ, ਮਹਾਰਾਜ ਅੱਗੇ, ਵੀ ਮਹਾਰਾਜ ਉਹਨਾਂ ਨੂੰ ਵੀ ਤੰਦਰੁਸਤੀ ਰੱਖਣ। ਸਾਰੇ ਭੈਣ ਭਰਾ ਅਰਦਾਸ ਕਰੋ ਜੀ ਉਹਨਾਂ ਵਾਸਤੇ ਵੀ। ਅਤੇ ਆਪਾਂ ਹੁਣ ਅਰਦਾਸ ਬੇਨਤੀ ਕਰਨ ਲੱਗੇ ਹਾਂ, ਅਤੇ ਜਿਹੜੀ ਮੈਂ ਅਰਦਾਸ ਕਰੂੰਗੀ ਜਾਂ ਬਾਣੀ ਪੜ੍ਹੂੰਗੀ, ਇਹ ਮੈਂ ਵੀਡੀਓ ਵਿੱਚ ਨਹੀਂ ਪੜ੍ਹੂੰਗੀ ਜੀ। ਮੈਂ ਅਰਦਾਸ ਵੀ ਕੈਮਰਾ ਬੰਦ ਕਰਕੇ ਕਰੂੰਗੀ। ਹੁਣ ਪਹਿਲੀ ਅਰਦਾਸ ਵੀ ਅਤੇ ਦੂਜੀ ਅਰਦਾਸ ਵੀ। ਅਤੇ ਹੁਣ ਆਪਾਂ ਫਤਿਹ ਬੁਲਾਉਣੇ ਆ, ਅਤੇ ਹੁਣ ਮਿਲਦੇ ਆ ਜੀ ਤੁਹਾਨੂੰ ਅਗਲੇ ਬਲੌਗ ਨਾਲ।
ਤੇ ਮੈਂ ਤੁਹਾਡੀ ਆਪਣੀ ਜਗਜੀਤ ਕੌਰ। ਵਾਹਿਗੁਰੂ ਬਾਣੀ ਬਾਣੇ ਨਾਲ ਜੁੜੋ ਜੀ।
ਜਿਹੜਾ ਖਿਡੌਣੀ ਬਾਰਡਰ ਤੇ ਬੈਠੇ ਨੇ।
ਮੈਂ ਸਾਰਿਆਂ ਮੂਹਰੇ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ, ਜੇ ਬਾਣੀ ਨਾਲ ਜੁੜੋਗੇ ਤਾਂ ਮਹਾਰਾਜ ਸੱਚੇ ਪਾਤਸ਼ਾਹ ਆਪਣੀਆਂ ਝੋਲੀਆਂ ਭਰ ਦੇਣੇ, ਆਪਣੇ ਦੁੱਖ ਕੱਟ ਦਿੰਦੇ ਹੋ।
ਸੰਗਤਾਂ ਨੂੰ ਦੇ ਦਿਓ ਵੀ
ਤੇ ਜੇ ਆਪਾਂ ਚੁਪਹਿਰਾ ਸਾਹਿਬ ਸੰਗਤੀ ਰੂਪ ਵਿੱਚ ਕੱਟਦੇ ਹਾਂ ਤੇ ਸੱਚੇ ਪਾਤਸ਼ਾਹ ਸਾਰਿਆਂ ਦੇ ਮਿਹਰ ਭਰੇ ਹੱਥ ਰੱਖਣ ਮਹਾਰਾਜ ਸੱਚੇ ਪਾਤਸ਼ਾਹ।
ਜਿਹੜਾ ਬਾਪੂ ਜੀ ਬਾਰਡਰ ਤੇ ਬੈਠੇ ਨੇ।
ਵਾਹਿਗੁਰੂ ਜੀ। ਦਾਸ ਹੁਣ ਅਰਦਾਸ ਬੇਨਤੀ ਕਰਨਗੇ ਤੇ ਫਿਰ ਦਸ ਮਿੰਟ ਸਿਮਰਨ ਅਰਦਾਸ ਕਰਕੇ, ਦਸ ਮਿੰਟ ਸਿਮਰਨ ਕਰਕੇ ਫਿਰ ਚੁਪਹਿਰਾ ਸਾਹਿਬ ਸ਼ੁਰੂ ਕਰ ਦਿਆਂਗੇ। ਤੇ ਹੁਣ ਆਪਾਂ ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੀਪ ਸਿੰਘ ਜੀ, ਧੰਨ ਗੁਰੂ ਰਾਮਦਾਸ ਜੀ।
ਵਾਹਿਗੁਰੂ ਜੀ, ਆਪਣੇ ਚੁਪਹਿਰਾ ਸਾਹਿਬ ਦੀ ਹੋਈ ਹੈ ਸਮਾਪਤੀ, ਸਰੂਪ ਆਪਾਂ ਚੱਕਤਾ। ਤੇ ਦੇਖੋ ਜੀ, ਤੁਸੀਂ ਕਹਿ ਦਿੰਦੇ ਸਾਡੀ ਜੋਤ ਵੱਧ ਜਾਂਦੀ ਆ, ਆ ਦੇਖੋ ਜੋਤ ਉਸੇ ਤਰ੍ਹਾਂ ਹੀ ਚੱਲ ਰਹੀ ਹੈ, ਠੀਕ ਹੈ ਜੀ। ਤੇ ਮਹਾਰਾਜ ਸੱਚੇ ਪਾਤਸ਼ਾਹ ਦੀ ਸਰੂਪ ਆਪਾਂ ਉਹਨਾਂ ਦਾ ਚੱਕਤਾ। ਤੇ ਤੁਸੀਂ ਦੇਖ ਸਕਦੇ ਹੋ ਵੀ ਮੇਰਾ ਇੰਨਾ ਟਾਈਮ ਬਾਰਾਂ ਤੋਂ ਲੈ ਕੇ ਚਾਰ ਤੱਕ ਮੇਰੀ ਜੋਤ ਉੱਦਾਂ ਹੀ ਜਗੀ ਜਾਂਦੀ ਰਹਿੰਦੀ ਹੈ। ਤੇ ਫਿਰ ਮੇਰੇ ਇੱਕ ਵੀਰ ਦਾ ਮੇਰੇ ਦਾ ਮੈਸੇਜ ਵੀ ਸੀਗਾ ਵੀ ਜਦੋਂ ਜੋਤ ਚੁਪਹਿਰਾ ਸਾਹਿਬ ਤੋਂ ਬਾਅਦ ਜਿਹੜੀ ਜੋਤ ਚੱਲਦੀ ਹੁੰਦੀ ਆ ਉਹਨੂੰ ਕਿੱਥੇ ਰੱਖਣਾ ਹੁੰਦਾ। ਲੈ ਵਾਹਿਗੁਰੂ ਜੀ, ਹੁਣ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਕਿੱਥੇ ਰੱਖਣਾ। ਮੈਂ ਇਹਨੂੰ ਰੱਖਣ ਲੱਗੀ ਹਾਂ, ਠੀਕ ਹੈ ਜੀ। ਤੇ ਤੁਹਾਨੂੰ ਵੀ ਦੱਸ ਦਿੰਦੀ ਹਾਂ ਮੈਂ ਕਿੱਥੇ ਰੱਖਦੀ ਹਾਂ। ਮੈਂ ਜਿੱਥੇ ਮੇਰੀ ਜੋਤ ਲੱਗਦੀ ਹੈ ਵਾਹਿਗੁਰੂ ਜੀ, ਇੱਥੇ ਮੇਰੀ ਜੋਤ ਲੱਗਦੀ ਹੈ ਜੀ ਡੇਲੀ, ਠੀਕ ਹੈ। ਆਪਾਂ ਨਾਲੇ ਹੁਣ ਆ ਜਿਹੜਾ ਇੱਥੇ ਘਿਓ ਇੱਥੇ ਰੱਖਤੀ, ਇੱਥੇ ਆਪਣੀ ਜੋਤ ਲੱਗਦੀ ਹੈ। ਤੇ ਵਾਹਿਗੁਰੂ ਜੀ, ਇਹ ਆਪਣਾ ਜਲ ਤੇ ਆ ਆਪਾਂ ਛਿੱਟਾ ਦੇਵਾਂਗੇ ਇਸ ਜਲ ਦਾ, ਤੇ ਨਾਲੇ ਆਪਾਂ ਇਹਨੂੰ ਪੀਵਾਂਗੇ, ਬੱਚਿਆਂ ਨੂੰ ਪਿਆਵਾਂਗੇ, ਆਪ ਪੀਵਾਂਗੇ। ਤੇ ਇਹ ਆਪਾਂ ਆਪਣਾ ਸਮਾਨ ਸੰਭਾਲਤਾ। ਤੇ ਹੁਣ ਆਪਣਾ ਚੁਪਹਿਰਾ ਸਾਹਿਬ ਦੀ ਹੋ ਗਈ ਆਪਣੀ ਸਮਾਪਤੀ ਵਾਹਿਗੁਰੂ ਜੀ, ਠੀਕ ਹੈ ਜੀ। ਤੇ ਆ ਬਲਬ ਛੱਡ ਇਹਨੂੰ,
ਤੂੰ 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 ਫਸੀ ਬੈਠੀ ਆ ਮਿੱਠੂ ਦੀ ਦੁਸ਼ਮਣ,
ਆਹ ਬਲਬ ਛੱਡੀ, ਉਹ ਜੋਤ ਦਾ ਘਿਓ ਨਾ ਠੰਡਾ ਹੋ ਜੇ। ਇਦੋਂ ਪਹਿਲਾਂ ਤਾਂ ਮਹਾਰਾਜ ਜੀ ਇੰਨੀ ਕਿਰਪਾ ਰਹੀ ਕਿ ਬਿਲਕੁਲ ਵੀ
ਮਿੱਠੂ ਦੀ ਦੁਸ਼ਮਣ ਫਸ
ਬਿਲਕੁਲ ਵੀ ਜੋਤ ਆਪਣੀ ਇੱਦਾਂ ਹੀ ਚੱਲਦੀ ਰਹੀ ਵਾਹਿਗੁਰੂ ਜੀ। ਤੇ ਬਸ ਹੁਣ ਆਪਾਂ ਤੁਹਾਨੂੰ ਸਾਰੇ ਹੁਣ ਆਪਾਂ ਬੱਲਬ ਇੱਥੇ ਆਪਾਂ ਬੱਲਬ ਜਗਾਤਾ ਵੀ ਬੱਲਬ ਦੇ ਸੇਕ ਨਾਲ ਇਹ ਜਿਹੜਾ ਘਿਓ ਆ ਸਾਰਾ ਇਹ ਜੋਤ ਭਰੀ ਹੋਈ ਆ। ਤੇ ਵਾਹਿਗੁਰੂ ਜੀ ਮੇਰੀ ਜੋਤ ਪੂਰਾ ਚੁਪਹਿਰਾ ਸਾਹਿਬ ਹੋ ਗਿਆ, ਠੀਕ ਹੈ, ਹਜੇ ਵੀ ਜੋਤ ਉਸ ਤਰ੍ਹਾਂ ਹੀ ਚੱਲ ਰਹੀ ਹੈ ਬਿਲਕੁਲ ਵੀ, ਮਹਾਰਾਜ ਦੀ ਇੰਨੀ ਕਿਰਪਾ। ਤੇ ਹੁਣ ਆਪਾਂ ਬਸ ਫਤਿਹ ਬੁਲਾਉਂਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।